ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ ਦਾ, ਤਹਿਸੀਲ ਡੇਰਾ ਬਾਬਾ ਨਾਨਕ। ਤੇ ਬਾਈ ਸ਼ੇਰਾਂ ਕੋਲ ਆ ਚੁੱਕੇ ਜੀ। ਅੱਜ ਵੀ ਇਹਨਾਂ ਕੋਲ ਅੱਠ ਨੌ ਦੇ ਲਗਭਗ ਪਸ਼ੂ ਸੇਲ ਆ। ਚਲੋ ਵਧੀਆ ਰਿਸਪੌਂਸ ਮਿਲਿਆ, ਪਿਛਲਾ ਮਾਲ ਸੇਲ ਹੋ ਚੁੱਕਿਆ ਜੀ, ਨਵਾਂ ਮਾਲ ਲੈ ਕੇ ਨਾ ਤੇ ਲੈ ਕੇ ਵੀ ਉਧਰ ਹੀ ਜਾਂਦਾ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ?
ਵਧੀਆ, ਕਿਰਪਾ ਮਹਾਰਾਜ ਦੀ, ਬਾਬਾ ਬੁੱਢਾ ਸਾਹਿਬ ਦੀ ਬਹੁਤ ਬਹੁਤ।
ਚਲੋ ਵੇਖ ਗਿਆ ਮਾਲ।
ਤੁਹਾਡਾ welcome. ਮਾਲ ਤੇ ਭਾਜੀ ਜੇ ਮੈਂ ਆਖਾਂ ਨਾ ਰੱਬ ਤੋਂ ਡਰ ਕੇ ਵੀ ਪੰਜਾਹ ਮਈਆਂ ਵੀ ਹੁੰਦੀਆਂ ਤੇ ਆਪਣੇ ਕੋਲ ਥੋੜੀਆਂ।
ਬਿਲਕੁਲ ਬਿਲਕੁਲ ਜੀ।
ਐਡਵਾਂਸ ਬੁਕਿੰਗ ਹੋ ਗਈ ਆ।
ਹਾਂਜੀ ਹਾਂਜੀ, ਚਲੋ ਐਂ ਹੀ ਹੈ ਜੀ।
ਹਾਂਜੀ,
ਹੋਰ ਸੁਣਾਓ ਜੀ?
ਕਿਰਪਾ ਵਾਹਿਗੁਰੂ ਦੀ।
ਹਾਂਜੀ, ਚਲੋ ਅੱਜ ਫਿਰ ਉਧਰ ਹੀ ਆਈ ਹੈ ਜੀ।
ਉਹ ਆਪਾਂ ਨਹੀਂ ਦੱਸਣਾ, ਮਈਆਂ ਦੱਸਣਗੀਆਂ।
ਬਸ ਲੋ ਚਲੋ ਠੀਕ ਆ, ਦੱਸੋ ਫਿਰ।
ਆਹ ਝੋਟੀ ਭਾਜੀ ਪਹਿਲਾ ਸੂਆ, ਮੂੰਹ ਛੇ ਦੰਦ ਆ ਥੋੜੀ, ਕਹਿੰਦੇ ਲੇਟ ਬਣਾ ਕੇ ਸਵਾਈ ਆ, ਦੁੱਧ ਚੰਗਾ ਪਾਉਂਦੀ ਆ।
ਅੱਛਾ ਠੀਕ ਆ।
ਬਾਰਾਂ ਕਿਲੋ ਤੋਂ ਝੋਟੀ ਚੱਲੀ ਆ, ਪੰਜ ਛੇ ਦਿਨ ਦਾ ਕੱਟਾ ਮਗਰ ਆਪ ਮਾਰਿਓ ਕੈਮਰਾ।
ਅੱਛਾ ਹੁਣ ਚੱਲੀ ਆ। ਠੀਕ ਆ, ਆ ਠੀਕ ਹੈ,
ਪੰਜ ਦਿਨ ਦਾ ਕੱਟਾ ਆ, ਬਾਰਾਂ ਪਲੱਸ ਦੁੱਧ ਹੋਊਗਾ, ਤੇਰਾਂ ਕਿਲੋ ਠੰਡਾ ਕਰਕੇ ਵੇਖੋ,
ਬਾਰਾਂ ਪਲੱਸ ਬਸ ਠੀਕ ਆ।
ਠੰਡੀ ਵੇਖੋ, ਥਣ ਵੇਖੋ ਲੱਗਾ ਖੋਲ ਝੋਟੀ
ਹਾਂ ਹਾਂ ਨਹੀਂ ਠੀਕ, ਖੋਲੋ ਫਿਰ। ਲਓ ਜੀ ਵੇਖੋ, ਪਹਿਲਾ ਸੂਆ ਥੋੜੀ ਪੱਕੀ ਬਣੀ ਹਨਾ। ਆ ਵੱਡੀ ਝੋਟੀ ਪੂਰੀ ਜੀ, ਬਸ ਤੇਰਾਂ ਕਿਲੋ ਸਟਾਰਟਿੰਗ ਹੀ ਆ।
ਬਾਕੀ ਬਾਕੀ ਤੇਰਾਂ ਕਿਲੋ ਤੇ ਝੋਟੀ ਚੱਲੀ ਆ,
ਤੋਰੋ। ਲਓ ਜੀ ਦੇਖੋ, ਨਹੀਂ ਠੀਕ ਆ।
ਨਾੜੂ ਨਾਲ ਬੱਚੇ ਦਾ ਜੇ।
ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ,
ਫੇਸ ਵਿਖਾ ਦਿਓ।
ਲੈ ਚਲੋ, ਲੈ ਚਲੋ। ਚੁਆਈ ਜੋ ਵਧੀਆ ਬਿਲਕੁਲ ਜੀ।
ਇੱਕ ਨੰਬਰ ਭਾਜੀ, ਮੋਟੀ ਧਾਰ ਰੂੰ ਵਰਗੀ ਪੋਲੀ।
ਠੀਕ, ਚਲੋ ਠੀਕ ਆ। ਹਾਂਜੀ
ਭਾਜੀ ਮੁੱਲ ਜਾਇਜ਼ ਜੀ ਆਪਣਾ, ਬਿਲਕੁਲ ਛੋਟ ਛਾੜੀ ਕਰੀਏ।
ਜੈ ਜੀ, ਬਿਲਕੁਲ ਛੋੜ ਹੀ ਹੋਵੇ ਪੰਜ ਸੌ।
ਝੋਟੀ ਭਾਜੀ ਸਵਾ ਦੀ ਆ ਤੇ ਪੰਜ ਹਜ਼ਾਰ ਲੈਸ ਇੱਕ ਵੀਹ ਦੀ ਦੇ ਦਾਂਗੇ।
ਹਾਂਜੀ ਇੱਕ ਲੱਖ ਵੀ ਹੋ ਜੂਗਾ ਨਾ ਮਾਨਤਨ ਕੋਈ?
ਹਾਂਜੀ, ਇੱਕ ਮਾਨ ਤਾਨ ਕਰ ਦਾਂਗੇ, ਦੋ ਹਜ਼ਾਰ ਦਾ ਕਰ ਦਾਂਗੇ।
ਕਿੰਨਾ? ਬਸ
ਹਾਂਜੀ, ਵੇਖ ਲਓ ਝੋਟੀ ਵੇਖੋ, ਤੇਰਾਂ ਕਿਲੋ ਤੋਂ ਝੋਟੀ ਸਟਾਰਟ, ਪੰਦਰਾਂ ਕਿਲੋ ਝੋਟੀ ਦੁੱਧ ਪਾ ਦੂਗੀ।
ਠੀਕ ਹੈ, ਚਲੋ ਆ ਕਰ ਦੇ, ਕਰ ਦੇ ਮੁੱਕ ਮਾਨ ਕਰ ਦੇ।
ਹੋਰ ਕਰ ਦਾਂਗੇ ਆਏ ਗਏ ਤਾਂ ਮਾਨ ਤਾਨ, ਕੋਈ ਗੱਲ ਨਹੀਂ ਭਾਜੀ।
ਇਹ ਜੀ ਨਹੀਂ ਠੀਕ ਆ, ਠੀਕ।
ਫੇਸ ਵੇਖੋ ਝੋਟੀ ਦਾ।
ਇਹ ਜੀ
ਇਹਦੀ ਭਾਈ ਦੂਜਾ ਦੂਜਾ ਸੂਆ ਝੋਟੀ ਜੋ, ਨਾ ਨਾ ਗੱਭਣ ਝੋਟੀ, ਅਜੇ ਪੰਜ ਛੇ ਦਿਨ ਝੋਟੀ ਸੂਣੀ ਨਹੀਂ, ਥੱਲਿਓਂ ਵੇਖਿਓ ਮਈ ਨੇ ਲੂਣਾ ਲੱਗਾ।
ਸੂਈ ਆ ਗੱਬਣ, ਇਹ ਵੀ ਖੋਲੋ ਜੀ। ਇਹ ਕਿੰਨਾ ਕਰੂ ਦੁੱਧ ਜੀ?
ਦੁੱਧ ਭਾਜੀ ਵੇਖੋ ਦੱਸ ਦੇਣਾ ਤੁਹਾਨੂੰ ਮਈ ਨੇ, ਆਰਡਰ ਵੇਖਿਓ ਮਈ ਦਾ।
ਲਓ ਜੀ, ਹਾਂ ਇਹ ਵੀ ਉਧਰ ਹੀ ਆਈ ਹੈ ਜੀ, ਇਹ ਵੀ ਉਧਰ ਹੀ ਆਈ ਹੈ ਜੀ।
ਉਧਰੋਂ ਉਧਰੋਂ ਭਾਜੀ ਉਧਰੋਂ।
ਤੋਰ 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 ਮੁੜ ਲਓ।
ਮੂੰਹ ਛੇ ਦੰਦ ਆ ਕੱਟੀ ਝੋਟੀ,
ਛੇ ਦੰਦ ਜੀ, ਆਹ ਦੇਖੋ, ਲੈ ਚਲੋ ਬਸ ਠੀਕ ਹੈ। ਬਾਈ ਜੀ ਵਧੀਆ ਹੋਊਗੀ ਜੀ।
ਇੱਕ ਨੰਬਰ ਦਾ ਬਾਈ ਚੀਪਾ, ਮੋਟਾ ਚੀਪਾ, ਕੋਈ ਭਾਰ ਕੋਈ ਥਣ ਚ ਡਾਊਟ ਹੋਵੇ ਤਾਂ ਅਸੀਂ ਜ਼ਿੰਮੇਵਾਰੀ ਸਾਡੀ ਭਾਜੀ।
ਹੂੰ ਹੂੰ ਠੀਕ ਹੈ, ਠੀਕ ਹੈ,
ਵੇਖੋ
ਨਹੀਂ ਠੀਕ ਹੈ।
ਦੁੱਧ ਚੌਦਾਂ ਪਲੱਸ ਹੀ ਪਾਊਗੀ, ਅੱਗੋਂ ਕਿਸੇ ਦੀ ਸੇਵਾ ਤੇ ਆ।
ਬੋਲੋ
ਕਾਪੀ ਦੀ ਦੇ ਦਈਏ ਪੂਰੇ ਲੱਖ ਦੀ।
ਲੱਖ ਦੀ ਕਿੰਨਾ?
ਹਾਂਜੀ ਕਰ ਦੋ, ਤੁਸੀਂ ਕਰ ਦੋ, ਪੰਜ ਹਜ਼ਾਰ ਲੈਸ ਕਰ ਦਾਂਗੇ, ਪਚਾਨਵੇਂ।
ਨਹੀਂ ਆਪੇ ਦੱਸ ਦਿਓ। ਚਲੋ ਠੀਕ ਹੈ, ਜਾਣ ਦਿਓ ਪਚਾਨਵੇਂ ਦੀ। ਇਹ ਜੀ
ਆਹ ਦੂਜਾ ਚੂਹਾ ਝੋਟੀ, ਛੇ ਦੰਦ ਝੋਟੀ, ਗੱਬਣ, ਹਫਤਾ ਖੜਦੀ ਝੋਟੀ ਵੇਖੋ, ਵੇਖੋ ਪੱਟਾਂ ਦੇ ਨਾੜਾਂ ਵੇਖੋ ਝੋਟੀ ਦੇ, ਨਿੱਕਾ ਸਿੰਘ।
ਦੂਜਾ ਗੱਬਣ, ਲਓ ਜੀ ਠੀਕ ਆ, ਇਹ ਵੀ ਖੋਲੋ।
ਲਓ ਜੀ, ਇਹ ਵੀ ਦੇਖੋ, ਦੂਜਾ ਸੂਆ, ਛੇ ਦੰਦ।
ਕੱਟੀ ਵੇਖੋ
ਇਹ ਬਾਈ ਜੀ ਕਿੰਨਾ ਕਰੂਗੀ?
ਓਏ, ਬਾਰਾਂ ਤੇਰਾਂ ਕਿਲੋ ਤੋਂ ਨਹੀਂ ਘਟਦੀ, ਦਸ ਕਿਲੋ ਪਲੂਨ ਨੇ ਦਿੱਤਾ, ਨਸਲ ਵਾਲੀ ਝੋਟੀ ਆ।
ਬਾਰਾਂ ਤੇਰਾਂ ਕਿਲੋ। ਤੋਰ ਲੂ ਨੂੰ। ਠੀਕ ਆ। ਨਸਲ ਵਾਲੀ ਝੋਟੀ ਹੈ ਨਾ ਜੀ। ਬਸ ਠੀਕ ਆ।
ਅਜੇ ਅੱਠ ਦਿਨ ਝੋਟੀ ਖੜਦੀ ਆ।
ਬਿਲਕੁਲ ਜੀ। ਨਹੀਂ ਠੀਕ ਹੈ, ਸੋਹਣੀ ਝੋਟੀ। ਆ ਜਾਓ ਜੀ, ਆ ਜਾਓ, ਆ ਜਾਓ। ਲੈ ਜਾਓ। ਬਸ ਠੀਕ ਆ। ਹਾਂਜੀ।
ਭਾਜੀ ਮੁੱਲ ਨੱਬੇ ਪਚਾਸੀ ਜੀ, ਇੱਕ ਹਜ਼ਾਰ ਛੋਟ ਕਰ।
ਪਚਾਸੀ ਹਜ਼ਾਰ ਦੀ। ਚਲੋ ਠੀਕ, ਚੁਰਾਸੀ ਹਜ਼ਾਰ ਦੀ।
ਆ ਵੇਖੋ ਠੰਡੀ ਕੱਟੀ, ਵਾਲਟ ਵੇਖੋ, ਬਲੈਡਰ ਬੰਨੂਗੀ।
ਬਸ ਠੀਕ ਆ। ਨਹੀਂ ਠੀਕ, ਠੀਕ। ਤੇ ਆਹ ਜੀ, ਇਹ ਵੀ ਗੱਭਣੀ ਆ, ਇਹ ਵੀ ਗੱਭਣੀ ਆ।
ਇਹ ਵੀ ਦੂਜਾ ਸੂਆ ਝੋਟੀ ਭਾਜੀ ਗੱਭਣ। ਵੇਖੋ ਝੋਟੀਆਂ ਦੀਆਂ ਸੀਲੀਆਂ ਵੇਖੋ,
ਇਹ ਵੀ ਖੋਲੋ।
ਖੋਲੋ।
ਲਓ ਜੀ, ਇਹ ਵੀ ਗੱਭਣੀ ਹੈ ਜੀ। ਪਰ ਹਫ਼ਤਾ ਹਫ਼ਤਾ ਲੈਣਗੀਆਂ।
ਹਫਤਾ ਹਫਤੇ ਦੀ ਕੱਚੀਆਂ ਨੇ, ਕੋਈ ਭਾਰ ਕੋਈ ਥਣ ਚ ਉਹਦੀ ਜ਼ਿੰਮੇਵਾਰੀ ਸਾਡੀ, ਚੈੱਕ ਕਰਕੇ ਤਸੱਲੀ ਨਾਲ ਲਿਆਂਦੀਆਂ ਕੱਟੀਆਂ।
ਬਸ ਠੀਕ ਹੈ, ਬਸ ਠੀਕ ਹੈ, ਠੀਕ ਆ।
ਰਾਜਿੰਦਰ
ਆ ਜਾਓ ਜੀ, ਲੈ ਜਾਓ। ਬਸ ਠੀਕ ਹੈ ਜੀ। ਹਾਂਜੀ,
ਇਹ ਭਾਜੀ ਪਚਾਨਵੇਂ ਦੀ ਦੇ ਦਾਂਗੇ, ਤਿੰਨ ਹਜ਼ਾਰ ਰੁਪਇਆ ਛੱਡ ਦਾਂਗੇ, ਬਾਨਵੇਂ ਦੀ ਦੇ ਦਾਂਗੇ, ਇੱਕ ਹਜ਼ਾਰ ਹੋਰ ਛੱਡ ਦਾਂਗੇ, ਇਕਾਨਵੇਂ ਹਜ਼ਾਰ ਦੀ ਝੋਟੀ।
ਇਹ ਵੀ ਪਚਾਨਵੇਂ ਦੀ। ਚਲੋ ਠੀਕ ਹੈ, ਬਾਨਵੇਂ ਦੀ। ਚਲੋ ਠੀਕ,
ਹਾਂ ਨਾ ਹੋ ਜੂ। ਵੇਖੋ ਝੋਟੀ ਚੌਦਾਂ ਕਿਲੋ ਝੋਟੀ ਦੁੱਧ ਪਾ ਜੂਗੀ।
ਬਸ ਠੀਕ, ਠੀਕ ਠੀਕ ਆ।
ਵੇਖੋ ਸੀਲੀ ਵੇਖੋ ਝੋਟੀ ਦੀ।
ਚਲੋ, ਇਹ ਗੱਭਣ ਹੈ ਜੀ।
ਇਹ ਗੱਭਣ ਨੀਲੀ ਰਾਵੀ ਕੱਲ ਸੂਈ ਆ, ਰਾਤ ਦੀ ਸੂਈ ਆ।
ਅੱਛਾ ਅੱਛਾ, ਕੱਲ੍ਹ ਦੀ ਸੂਈ ਹੈ। ਠੀਕ ਆ, ਇਹ ਵੀ ਖੋਲੋ ਜੀ।
ਖੋਲ
ਕਿੰਨਾ ਕੀਤਾ ਬਾਈ ਜੀ?
ਭਾਜੀ, ਕੱਲ ਦੀ ਸੂਈ ਥੱਲੇ ਨਹੀਂ ਕੋਈ ਦੱਸਣਾ ਆਪਾਂ।
ਬਸ ਧਾਰਾਂ ਹੀ ਆ ਜੀ।
ਆ ਧਾਰਾਂ ਉਹ ਆਪਾਂ ਆਖਦੀ ਦਸ ਕਿਲੋ ਬੋਲਾ, ਦਸ ਕਿਲੋ ਨਹੀਂ ਕੋਈ ਕਰਦੀ।
ਠੀਕ ਆ। ਨਹੀਂ ਠੀਕ ਆ, ਬਿਲਕੁਲ। ਤੋਰੋ। ਲਓ ਜੀ।
ਤਿੰਨ ਕਿਲੋ ਸਵੇਰੇ ਚੋਈ ਸੀ, ਤਿੰਨ ਸਾਢੇ ਤਿੰਨ ਕਿਲੋ ਰਾਤੀ ਚੋਈ।
ਹਾਂਜੀ ਹਾਂਜੀ, ਠੀਕ ਆ।
ਵੇਖੋ ਬਾਕੀ ਥਣ ਲੇਵਾ ਵੇਖੋ ਝੋਟੀ ਦਾ।
ਕਿੰਨਾ ਕਰੋਗੇ ਜੀ ਫਿਰ ਇਹ?
ਤੇਰਾਂ ਚੌਦਾਂ ਕਿਲੋ ਦੁੱਧ ਪਾ ਦੂ ਭਾਜੀ, ਜਾਤ ਨਸਲ ਵਾਲੀ ਆ, ਸਾਰੀਆਂ ਨਿਸ਼ਾਨੀਆਂ ਲੱਗੀਆਂ।
ਤੇਰਾਂ ਜੀ। ਬਿਲਕੁਲ ਬਿਲਕੁਲ ਜੀ।
ਪਿੱਠ ਪੁੜਾ ਵੇਖੋ ਝੋਟੀ ਦਾ।
ਚਲੋ ਠੀਕ ਆ,
ਤੀਸਰਾ ਸੂਆ ਸੂਈ ਹੈ,
ਬਸ ਆ ਜਾਓ ਜੀ, ਲਿਆਓ।
ਸਾਰੀਆਂ ਨਿਸ਼ਾਨੀਆਂ ਨੇ।
ਬਿਲਕੁਲ ਜੀ।
ਕੋਈ ਵੇਖੋ ਸੂਣ ਲਈ ਮਨਾਈ ਝੋਟੀ ਨੇ, ਪੱਥਰ ਵਰਗੀ ਆ।
ਹਾਂਜੀ ਹਾਂਜੀ, ਬੋਲੋ ਜੀ।
ਠੰਡੀ ਵੇਖੋ, ਇਹ ਥਣ ਵੇਖੋ ਲੱਗਾ ਭਾਜੀ। ਭਾਜੀ ਪਚਾਨਵੇਂ ਦੀ, ਪੰਜ ਹਜ਼ਾਰ ਮੰਨਤਾ।
ਨੱਬੇ ਜੀ।
ਹਾਂਜੀ ਨੱਬੇ ਦੀ।
ਚਲੋ ਆ ਜਾਓ,
ਜੇ ਤੁਹਾਨੂੰ ਕੋਈ ਜ਼ਿਆਦਾ ਲੱਗੇ ਤੇ
ਕੋਈ ਗੱਲ ਨਹੀਂ, ਬਸ ਕਰਦੇ ਮੌਕੇ ਤੇ ਮਾਨਤਨ ਆਪੀ ਕਰਦੇ ਜੀ, ਕੋਈ ਗੱਲ ਨਹੀਂ। ਇਹ ਅੱਛਾ ਸੂਈ ਆ।
ਭਾਈ ਦੂਸਰਾ ਸੂਆ ਝੋਟੀ ਆ, ਸੂਈ ਸੂਈ ਪੰਦਰਾਂ ਦਿਨ ਦੀ ਸੂਈ ਆ, ਦੁੱਧ ਚੌਦਾਂ ਕਿਲੋ ਠੰਡਾ ਠੰਡਾ ਚੌਦਾਂ ਕਿਲੋ।
ਦੁੱਧ ਕਿੰਨਾ ਜੀ? ਠੰਡਾ ਚੌਦਾਂ ਕਿਲੋ।
ਆ ਦੇਖੋ
ਲਓ, ਬਸ ਠੀਕ ਆ। ਇਹ ਵੀ ਖੋਲੋ।
ਖੋਲ ਬੱਚਾ ਕੱਟੀ,
ਬੱਚਾ ਮਗਰ ਕੀ ਆ ਗਿਆ ਜੀ? ਕੱਟੀ ਮਗਰ ਆ ਗਈ ਆ। ਇਹ ਵੀ ਦੇਖੋ ਵੱਡੀ ਪੂਰੀ।
ਵੱਡੀ ਮੱਝ ਆ, ਫੁੱਲ ਸਾਈਜ਼।
ਇਧਰ ਆ ਜਾਓ, ਇਧਰ ਆ ਜਾਓ।
ਇਹ ਤਾਂ ਹਾਥੀ ਮਹੀਂ ਭਾਜੀ।
ਹਾਂਜੀ।
ਮਈਆਂ ਪੈਂਡੇ ਚ ਆਈਆਂ ਨੇ, ਪੈਂਡੇ ਚ ਆਈਆਂ, ਦੂਰੋਂ ਆਈਆਂ ਨੇ।
ਬਿਲਕੁਲ, ਅੱਛਾ ਤੋਰੋ।
ਦੁੱਧ ਜਿਹੜਾ ਜਾ ਕੇ ਸਾਂਭੂਗਾ, ਸੇਵਾ ਕਰੂਗਾ।
ਹਾਂਜੀ ਹਾਂਜੀ। ਬਿਲਕੁਲ।
ਮਹੀਂ ਦੇਖੋ
ਹੂੰ ਹੂੰ। ਆ ਜਾਓ ਜੀ, ਆ ਜਾਓ, ਆ ਜਾਓ। ਲਿਆ ਚੁਆਈ ਵਧੀਆ ਜੀ, ਬਿਲਕੁਲ ਜੀ।
ਭਾਈ, ਇੱਕ ਨੰਬਰ ਦੀ ਭਾਜੀ।
ਠੀਕ ਹੈ।
ਥਣ ਵੇਖੋ ਲੱਗਾ ਝੋਟੀ ਨੂੰ।
ਹਾਂਜੀ।
ਭਾਜੀ ਮੁੱਲ ਚਾਲੀ ਪੰਤਾਲੀ ਜੋ ਮਰਜ਼ੀ ਕਰੀਏ, ਸਵਾ ਦੀ ਹਾਂ ਨਾ।
ਸਮਾਂ ਦੀ ਹਾਂ ਨਾ।
ਹਾਂ ਸਵਾ ਵੇਖ ਲਓ, ਜੇ ਕੋਈ ਇਹ ਚ ਕੋਈ ਹੈ ਹੀ ਨਹੀਂ ਸ਼ੱਕ, ਕੋਈ ਮੱਝ ਵੇਚਣ ਵਾਲਾ ਵੀ ਖੜ ਸਕਦਾ।
ਚਲੋ ਕੋਈ ਨਹੀਂ, ਘਰ ਦੇ ਮੌਕੇ ਮਾ।
ਆਹ ਭਾਜੀ ਊਠ ਵੇਖੋ, ਊਠ ਜਿੱਡੀ ਗੱਬਣ, ਰਾਤ ਦੀ ਸੂਈ, ਕੱਟੀ ਇਹਦੀ ਵੇਖੋ, ਰਾਤ ਦੀ ਮਹੀਂ ਸੂਈ ਆ।
ਇਹ ਗੱਬਣਾ ਗੱਬਣਾ। ਅੱਛਾ, ਠੀਕ ਆ।
ਕੱਟੀ ਦਸ ਹਜ਼ਾਰ ਦੀ ਕੱਟੀ ਆ ਦੀ। ਇਹ ਆ ਸਾਡੇ ਪਿੰਡ ਭਾਜੀ ਮਈਆਂ ਦਾ ਫਾਰਮ ਆ, ਸਾਡੇ ਪਿੰਡ ਮਈਆਂ ਦਾ ਫਾਰਮ ਆ ਤੇ ਉੱਥੋਂ ਮਹੀਂ ਆਈ ਆ।
ਠੀਕ। ਹਾਂਜੀ ਹਾਂਜੀ। ਅੱਛਾ।
ਇਹ ਇੱਕੀ ਬਾਈ ਕਿਲੋ ਦਿੰਦੀ ਰਹੀ ਆ ਤੇ ਮਗਰਲੇ ਥਣ ਦੀ ਤਿਲ ਹੋ ਗਈ ਆ, ਤਿਲ ਹੋ ਗਈ ਆ।
ਅੱਛਾ, ਹੁਣ ਤੇਲ ਹੋ ਗਈ ਆ।
ਚੌਦਾਂ ਪੰਦਰਾਂ ਤੇਰਾਂ ਦੇ ਦੇ, ਚੌਦਾਂ ਦੇ ਦੇ, ਇੰਨੇ ਦੁੱਧ ਤੋਂ ਨਹੀਂ ਜਾਂਦੀ।
ਠੀਕ ਆ।
ਖੋਲੋ ਇਹ ਮਹੀਂ ਵੇਖੋ ਉਧਰ ਦੀ ਭਾਜੀ, ਮੈਂ ਨਹੀਂ ਦੱਸਣਾ।
ਠੀਕ ਆ, ਖੋਲੋ ਜੀ। ਉਧਰ ਹੀ ਆਈ ਮੈਂ, ਹਨਾ ਜੀ ਵੀ। ਹਾਂ, ਵੱਡੀ।
ਦੋ ਸੂਏ ਪੀਤੇ ਉਹਨਾਂ, ਤੀਸਰਾ ਸੂਆ ਐਰਕੀ ਸੂਈ ਆ।
ਠੀਕ। ਹੂੰ, ਖੋਲੋ।
ਸੱਤ ਅੱਠ ਕਿਲੋ ਬੌਲਾ ਆਊਗਾ।
ਅੰਦਰ ਆਈ ਮੈਂ ਜਰਾ ਹਨਾ।
ਹਾਂ ਸ਼ੈੱਡ ਥੱਲੇ ਫਾਰਮ ਆ, ਜਿਹੜਾ ਸਾਡੇ ਕੋਲ ਲੈਣ ਆਊਗਾ ਨਾ ਉਹਨੂੰ ਫਾਰਮ 'ਚ ਖੜਾਂਗਾ ਮੈਂ, ਜਿੱਥੋਂ ਮਹੀਂ ਆਈ ਹੈ।
ਅੰਦਰ ਹਾਂਜੀ। ਠੀਕ ਹੈ। ਨਹੀਂ, ਬਹੁਤ ਚੰਗੀ ਮੈਂ।
ਬੜੀ ਵੱਡੀ ਮਹੀਂ ਭਾਜੀ ਵੇਖੋ, ਬੰਦੇ ਤੋਂ ਵੀ ਵੱਡੀ ਆ।
ਹੂੰ।
ਮੇਰੇ ਤੋਂ ਉੱਚੀ ਆ।
ਬਹੁਤ ਵੱਡੀ ਮੈਂ। ਚੰਗੀ ਦੁੱਧ ਰਿਕਾਰਡ ਐਵੇਂ ਥੋੜਾ ਬਣ ਗਿਆ ਜੀ।
ਭਾਈ ਵੇਖੋ ਪੈਪਾਂ ਪੂਪਾਂ ਕਿਤੇ।
ਹਾਂ,
ਇਹਦੀ ਬਾਅਦ ਚ ਵੀਡੀਓ ਬਣਾਵਾਂਗੇ।
ਬਸ ਠੀਕ ਆ।
ਮੋੜ ਲਾ।
ਆ ਜਾਓ, ਆ ਜਾਓ ਜੀ, ਆ ਜਾਓ।
ਫਾਰਮ ਚੋਂ ਆਈ ਮਹੀਂ ਹੈ ਭਾਜੀ।
ਤੋਰੋ ਤੋਰੋ।
ਇਹ ਪਹਿਲਾਂ ਨਾ ਝੋਟੀ ਭਾਜੀ ਉਹਨਾਂ ਦੋ ਲੱਖ ਦੀ ਖਰੀਦੀ ਹੈ।
ਅੱਛਾ।
ਹਾਂਜੀ, ਇਹ ਡੇਅਰੀ ਦੀ ਜਾਨ ਆ।
ਠੀਕ ਆ।
ਅਜੇ ਪੁੜੇ ਨਹੀਂ ਵੇਖੋ ਚੁੱਕੇ, ਰਾਤ ਦੀ ਸੂਈ ਹੈ।
ਨਹੀਂ, ਹਾਂਜੀ।
ਭਾਜੀ ਮੈਂ ਕਹਿਣਾ ਨਹੀਂ ਚਾਹੀਦਾ, ਮੈਂ ਤੇ ਵਚਨ ਦੇ ਵਿੱਚ ਵੀ ਪੈਂਹਠ ਸੱਤਰ ਹਜ਼ਾਰ ਦੀ ਹੋਣੀ ਹੈ, ਕਹਿਣੀ ਹਟੇ ਨਹੀਂ।
ਹਾਂਜੀ ਹਾਂਜੀ ਹਾਂਜੀ। ਹੂੰ।
ਪਚਾਸੀ ਦੀ ਦੇ ਦਈਏ, ਕਰ ਦੋ ਜਿੱਦਾਂ ਤੁਹਾਨੂੰ ਲੱਗਦਾ, ਤੁਹਾਡੇ ਕੋਲ ਕਰਾਉਣਾ।
ਛੱਡ ਦਿਓ, ਕਰ ਦਿਓ ਆਪੇ।
ਵੇਖੋ ਇਹਦਾ ਕੀ ਹੈ, ਦਸ ਹਜ਼ਾਰ ਦੀ ਕੱਟੀ ਕਹਿੰਦੇ, ਜੇ ਕੋਈ ਸਾਡੇ ਘਰ ਫਾਰਮ ਵਾਲੇ ਜੇ ਦਸ ਹਜ਼ਾਰ ਦੀ ਕੱਟੀ ਕੋਈ ਛੱਡਣਾ ਚਾਹਵੇ।
ਅੱਸੀ ਦੋ, ਅੱਸੀ ਹਜ਼ਾਰ ਦੋ ਛੱਡ ਦਿਓ, ਅਠੱਤਰ ਹਜ਼ਾਰ।
ਹਾਂਜੀ, ਅਠੱਤਰ ਦੀ ਤੁਸੀਂ ਕਹਿ ਤਾ ਠੀਕ ਹੈ।
ਹਾਂ, ਜਾਣ ਦਿਓ। ਠੀਕ ਹੈ ਜੀ।
ਹਾਂਜੀ, ਆਹ ਵਾਲੀ ਘਰ ਵਾਲੀ ਨਹੀਂ ਵੱਡੀ, ਇਹਦੀ ਸਾਈ ਭਾਈ ਸੀ ਭਾਜੀ ਸੰਗਰੂਰ ਦੇ ਬੰਦਿਆਂ ਨੇ, ਉਹਨਾਂ ਦੇ ਘਰੇ ਡੈਥ ਹੋ ਗਈ ਬੇਟੇ ਦੀ, ਉਹਨਾਂ ਕੋ ਆਇਆ ਨਹੀਂ ਗਿਆ।
ਬਿਲਕੁਲ। ਅੱਛਾ, ਇਹ ਅੱਛਾ ਘਰ ਵਾਲੇ ਨੇ। ਠੀਕ ਆ। ਹਾਂ, ਨਹੀਂ ਨਹੀਂ, ਠੀਕ ਹੈ, ਵੱਡੀ ਰਹਿਮ ਘਰ ਦੇ।
ਮਹੀਂ ਵੇਖੋ ਉਦੋਂ ਨੂੰ ਬਦਲ ਗਈ, ਸੇਵਾ ਕੀਤੀ ਚਾਰ ਦਿਨ। ਵੇਖੋ ਇਹਦੇ ਪੱਚੀ ਦਿਨ ਰਹਿ ਗਏ ਭਾਜੀ, ਪੱਚੀ ਦਿਨ ਰਹਿ ਗਏ।
ਅੱਛਾ, ਤੇ ਇਹ ਇਹ ਵੀ ਖੋਲੋ ਜੀ।
ਇਹਦਾ ਰਿਕਾਰਡ ਉਹੀ।
ਮਾਲੀ ਵੇਖਿਆ ਜੀ ਮਾਲ।
ਹਾਂ ਨਹੀਂ ਮਾਲੀ ਸਾਨੂੰ ਛੋਟਾ ਕੱਟਾ ਨਹੀਂ ਲੱਭਾ, ਤਾਂ ਕਰ ਬੜੇ ਫੋਨ ਆਏ ਮਾਲੀ ਦੇ, ਫਿਰ ਸੇਲ ਨਹੀਂ ਕੀਤਾ ਇਹ, ਸਾਡਾ ਪੱਠਿਆਂ ਦਾ ਨਹੀਂ ਸਰਨਾ।
ਆਪ ਹੀ ਨਹੀਂ ਵੇਖਿਆ। ਆਪ ਨਹੀਂ ਵੇਖਿਆ।
ਵੇਖੋ ਮਹੀਂ ਭਾਜੀ, ਫੁੱਲ ਗਰੰਟੀਆਂ ਇਹਦੀਆਂ,
ਹੂੰ, ਵਾਹ, ਵੱਡੀ ਵੱਡੀ ਮੈਂ ਜੀ।
ਸਤਾਰਾਂ ਅਠਾਰਾਂ ਕਿਲੋ ਦੁੱਧ ਨਾ ਦਵੇ, ਕਿ ਕੋਈ ਵੀ ਕਿਸਮ ਦੀ ਇਹ ਚ ਕੋਈ ਡਾਊਟ ਹੋਵੇ ਤੇ ਅਸੀਂ ਜ਼ਿੰਮੇਵਾਰ ਹਾਂ।
ਹੂੰ, ਆ ਜਾਓ ਜੀ, ਆ ਜਾਓ।
ਭਾਈ ਉਹਨਾਂ ਸਾਈ ਤਿੰਨ ਚਾਰ ਦਿਨ ਪਾ ਛੱਡੀ, ਬਾਅਦ ਚ ਉਹਨਾਂ ਦੇ ਬੇਟੇ ਦੀ ਡੈਥ ਹੋ ਗਈ, ਉਹਨਾਂ ਕੋਲ ਆਇਆ ਨਹੀਂ ਗਿਆ।
ਅੱਛਾ।
ਬਾਅਦ ਚ ਸਾਨੂੰ ਲਾਲਚ ਹੋ ਗਿਆ ਵੀ ਅਗਲੀ ਵੀਡੀਓ ਹੀ ਪਾਵਾਂਗੇ ਹੁਣ।
ਅਨੇ ਫਿਰ ਐਂ ਹੀ ਹੁੰਦਾ ਜੀ ਫਿਰ, ਚਲੋ।
ਹਾਂ, ਹੌਲੀ ਹੌਲੀ ਨਾ ਫੜ। ਮੈਂ ਵੇਖੋ ਟੈਂਕ ਜਿੱਡੀ ਆ।
ਹੂੰ ਹਾਂਜੀ ਫਿਰ।
ਤੇ ਭਾਈ ਤੁਹਾਨੂੰ ਦੱਸਿਆ ਸੀ ਦੋ ਹਜ਼ਾਰ ਰੋਜ਼ ਦਾ ਖਾਣ ਡਈ ਆ।
ਹਾਂ,
ਹੁਣ ਭਾਜੀ ਇੱਕ ਦਸ ਦੀ ਜੋ ਪੰਜ ਹਜ਼ਾਰ ਛੋਟ ਕਰ ਦਾਂਗੇ।
ਇੱਕ ਪੰਜ ਦੇ ਦੋਗੇ?
ਹਾਂਜੀ, ਵੇਖੋ ਮਹੀਂ ਵੇਖੋ।
ਨਹੀਂ ਠੀਕ ਆ, ਮੈਂ ਨਾ ਠੀਕ ਆ।
ਹਾਂ, ਮੈਂ
ਚਲੋ ਬਸ ਆਹੀ ਹੈ ਜੀ।
ਇਹੀ ਮਾਲ ਹੈ ਭਾਜੀ।
ਦੇਖੋ ਜੀ ਆ ਪਸ਼ੂ ਬਾਈਆਂ ਕੋਲ ਜੀ, ਬਾਕੀ ਮੇਰਾ ਵੀਰ ਇੱਥੇ ਆਓ, ਚੈੱਕ ਕਰਕੇ ਚੁਆਈ ਕਰਕੇ ਲੈ ਕੇ ਜਾਓ, ਠੀਕ ਹੈ ਕਿ ਨਹੀਂ ਜੀ?
ਐਡਰੈਸ ਪੁੱਛ, ਐਡਰੈਸ।
ਹਾਂ ਬੋਲੋ ਜੀ।
ਨਾ ਜੀ ਮੇਰਾ ਸ਼ੇਰਾ, ਸ਼ੇਰਾ ਸੰਧੂ, ਪਿੰਡ ਹਰਦੁਰਵਾਲ ਕਲਾਂ, ਨਜ਼ਦੀਕ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ
ਬਾਕੀ ਜਿਹੜਾ ਭਾਜੀ ਆਊਗਾ, ਆਣ ਕੇ ਆਪਣੀ ਤਸੱਲੀ ਕਰਕੇ ਪਾਸ ਕਰਕੇ, ਬਾਕੀ ਜਿਹੜੀ ਗੱਭਣ ਮਹੀਂ ਦਵਾਂਗੇ ਉਹਦੀ ਸਾਡੀ ਭਾਰ ਦੀ ਥਣਾਂ ਦੀ ਗਾਰੰਟੀ ਹੋਊਗੀ।
ਬਿਲਕੁਲ।
ਬਾਕੀ ਭਾਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਇੱਥੇ ਆਉਣ ਤੇ। ਬਹੁਤ ਵਧੀਆ ਭਾਜੀ ਨਾ ਪਹਿਲੇ ਦਰਸ਼ਕਾਂ ਨੇ ਬਹੁਤ ਬਹੁਤ ਵਧੀਆ ਕਮੈਂਟ ਕੀਤੇ, ਐਡਵਾਂਸ ਕਿਤੇ ਕਹਿ ਨਹੀਂ ਸਕਦੇ ਆਪਾਂ, ਇੰਨਾ ਪਿਆਰ ਮਿਲਿਆ ਕਿਤੇ।
ਚਲੋ ਚਲੋ, ਐਂ ਐਂ ਹੀ ਹੈ ਵਧੀਆ। ਨਾ ਨਾ, ਚਲੋ ਚਲੋ ਚਲੋ, ਨੰਬਰ ਬੋਲ ਦਿਓ ਜੀ, ਨੰਬਰ ਬੋਲ ਦਿਓ।
ਹਾਂਜੀ, ਧੰਨਵਾਦ ਭਾਜੀ। ਨੰਬਰ ਭਾਜੀ ਸਤਾਨਵੇਂ ਅੱਠ ਉੱਨੀ ਸੰਤਾਲੀ ਚਾਰ ਪੱਚੀ, ਪਿੰਡ ਹਰਦੁਰਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਨਜ਼ਦੀਕ ਫਤਿਹਗੜ੍ਹ ਚੂੜੀਆਂ।
ਠੀਕ ਆ, ਸਤਿ ਸ਼੍ਰੀ ਅਕਾਲ।
Thank you.